ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰ ਰਹੇ ਹਾਂ ਮੱਕੀ ਦੇ ਉੱਤੇ ਕੋਰਾਜਨ ਦੀ ਸਪਰੇਅ ਸੁੰਡੀ ਵਾਸਤੇ। ਅੱਜ ਮੱਕੀ ਹੈ ਜਿਹੜੀ ਆਪਣੀ ਤਕਰੀਬਨ 1 ਮਹੀਨਾ 8-10 ਦਿਨ ਦੀ ਹੋ ਗਈ ਆ, ਜਿਹੜੀ ਕਿ ਲੱਕ ਦੇ ਬਰਾਬਰ ਆ ਗਈ ਆ, ਦੇਖ ਸਕਦੇ ਹੋ ਤੁਸੀਂ ਕੱਦ। ਤੇ ਅੱਜ ਆਪਾਂ ਕੋਰਾਜਨ ਦੀ ਸੁੰਡੀ ਦੀ ਸਪਰੇਅ ਕਰ ਰਹੇ ਹਾਂ ਇਹਦੇ ਉੱਤੇ। ਇਸ ਤੋਂ ਬਾਅਦ ਹੋਣੀ ਨਹੀਂ ਕਿਉਂਕਿ ਇਹ ਉੱਚੀ ਵੀ ਹੋ ਜੂ। ਜਿਹੜੀ ਵੀ ਸਪਰੇਅ ਆਪਾਂ ਕਰ ਦਿਆਂਗੇ ਟਰੈਕਟਰ ਵਾਲੇ ਪੰਪ ਨਾਲ ਹੀ। ਤੁਸੀਂ ਦੇਖ ਸਕਦੇ ਹੋਗੇ ਸਪਰੇਅ ਬੰਦੇ ਲੱਗ ਰਹੇ ਨੇ ਕਰਨ। ਆਹ ਆਪਾਂ ਨੇ ਬੰਦਾ NRI ਬੁਲਾਇਆ ਗਾ ਸਪਰੇਅ ਕਰਨ ਵਾਸਤੇ। ਇਹ ਬੰਦਾ ਕੈਨੇਡਾ ਤੋਂ ਵਾਪਸ ਆਇਆ ਗਾ। ਇਹ ਹੁਣ ਸਪਰੇਅ ਕਰਨ ਵਾਸਤੇ ਲਾਇਆ ਹੋਇਆ ਆਪਾਂ ਨੇ, NRI ਆ ਇਹ। ਆਪਾਂ ਨੇ ਜਵਾਕ ਵੀ ਲੈ ਕੇ ਆਂਦੇ ਹੋਏ ਨੇ ਨਾਲ ਸਪਰੇਅ ਕਰਾਉਣ ਵਾਸਤੇ, ਉਹ ਉੱਧਰ ਭੱਜ ਗਏ। ਆਹ ਦੇਖੋ, ਇਹ ਵੀ ਸਪਰੇਅ ਕਰਾਉਂਦੇ ਨੇਗੇ। ਪਹਿਲਾਂ ਇਹਨਾਂ ਨੇ ਪਾਈਪ ਖਿਚਾਇਆ, ਹੁਣ ਇਹ ਉੱਧਰ ਭੱਜ ਗਏ, ਤਾਂ ਜੋ ਇਹਨਾਂ ਨੂੰ ਵੀ ਪਤਾ ਲੱਗਦਾ ਰਹੇ ਵੀ ਖੇਤੀ ਕਿਵੇਂ ਕਰਨੀ ਹੈਗੀ, ਜਾਣਕਾਰੀ ਮਿਲਦੀ ਰਹੇ ਇਹਨਾਂ ਨੂੰ ਵੀ। ਜਿਹੜੀ ਵੀ ਸਪਰੇਅ ਆਪਾਂ ਵੱਡੇ ਟਰੈਕਟਰ ਵਾਲੇ ਪੰਪ ਨਾਲ ਹੀ ਕਰ ਦਿਆਂਗੇ। ਇੱਧਰ ਆਪਣੀ ਕਣਕ ਵੀ ਆ ਜਿਹੜੀ ਪੱਕ ਕੇ ਤਿਆਰ ਆ। 222 ਵੈਰਾਈਟੀ ਆ ਇਹ। 30 ਨਵੰਬਰ ਦੀ ਆਪਣੀ ਬਿਜਾਈ ਕਰੀ ਹੋਈ ਹੈਗੀ। ਬਸ 2 ਦਿਨਾਂ ਤੱਕ ਇਹਦੀ ਵੀ ਆਪਾਂ ਨੇ ਕਟਾਈ ਸਟਾਰਟ ਕਰ ਦੇਣੀ ਹੈਗੀ। ਤੁਸੀਂ ਦੇਖ ਸਕਦੇ ਹੋ ਕਣਕ ਪੂਰੀ ਸੁਨਹਿਰੀ ਹੋ ਗਈ ਹੈਗੀ। ਬਾਕੀ ਦੱਸਾਂਗੇ ਆਪਾਂ ਤੁਹਾਨੂੰ ਵੀ ਕਿੰਨਾ ਝਾੜ ਆਇਆ ਇਹਦਾ ਵੀ ਵੱਢਣ ਤੋਂ ਬਾਅਦ। ਦੇਖ ਸਕਦੇ ਹੋ ਤੁਸੀਂ ਪੂਰਾ ਏਰੀਆ ਜਿਹੜਾ ਸੁਨਹਿਰੀ ਰੰਗ ਦਾ ਹੋ ਗਿਆ। ਬਸ 2-4 ਦਿਨ ਦੇ ਵਿੱਚ ਆਪਣੇ ਕੰਮ ਚੱਲ ਪਊਗਾ, ਕੰਬਾਈਨਾਂ ਚੱਲ ਪੈਣਗੀਆਂ। ਸਿੱਧੇ ਦਾ ਸਿੱਧਾ ਹੀ ਖਿੱਚ। ਕਿਵੇਂ ਲਿਬੜਿਆ ਓਏ?
ਲਿਬੜਦੇ ਹੁੰਦੇ ਨੇ।
ਇੰਨਾ ਲਿਬੜਦੇ ਹੁੰਦੇ ਨੇ? ਸਾਰੇ ਕੱਪੜੇ ਲਬੇੜੀ ਫਿਰਦਾ ਤੂੰ।
ਨਹੀਂ ਹੈ।
ਹੂੰ।
ਨਹੀਂ ਹੈ। ਡੈਕ ਤੇ ਗਾਣੇ ਸੁਣੂ।
ਡੈਕ ਤੇ ਗਾਣੇ ਕੀ ਕਰਨੇ ਸੁਣ ਕੇ? ਉੱਥੇ ਨਿਗਾਹ ਰੱਖੀਂ, ਪੰਪ ਤਾਂ ਨਹੀਂ ਲੀਕ ਹੈਗਾ।
ਐਂ ਕਦੋਂ ਲਵੇੜੀਆਂ ਨੇ?
ਡਿੱਗ ਗਿਆ ਸੀ।
ਕਿੱਥੇ ਡਿੱਗਿਆ ਸੀਗਾ?
ਉਹ ਉੱਥੇ।
ਐਂ ਕਿਵੇਂ ਡਿੱਗਿਆ ਸੀਗਾ?
ਤਿਲਸ ਗਿਆ ਸੀ, ਗਿੱਲਾ ਪਿਆ ਸੀ।
ਪੈਰ ਦੇਖੀ ਕਿੰਨੇ ਲਵੇੜੇ ਨੇ ਗਾਰੇ ਨਾਲ।
ਆ ਫਿਰ
ਕੰਮ ਤਾਂ ਕਰਦੇ ਨਹੀਂਗੇ ਤੁਸੀਂ।
ਬਿਨਾਂ ਚੱਪਲੀਆਂ ਤੋਂ ਫਿਰਦੀ ਸੀ।
ਕੰਮ ਤਾਂ ਕਰਦੇ ਨਹੀਂਗੇ।
ਹਾਂ।
ਤੂਤੀਆਂ ਅੱਜ ਫੇਰ ਰੋਜ਼ ਤੂਤੀਆਂ ਖਾਣ ਨੂੰ ਕੀ ਹੋਇਆ ਤੈਨੂੰ?
ਲੈ ਚੜਾ ਮੈਂ, ਲੈ ਮੈਂ ਲਿਆ ਕੇ ਦੇਣਾ। ਲੈ ਚੜਾ ਤੂੰ। ਮੈਂ ਚੜਾ, ਮੈਂ ਚੜਾ ਤੈਨੂੰ ਮੈਂ
ਅੱਜ ਥੋੜਾ ਲੇਟ ਹੋ ਗਏ ਕਿਉਂਕਿ ਥੋੜਾ ਜਿਹਾ ਪੰਪ ਲੀਕ ਹੋਣ ਲੱਗ ਗਿਆ ਸੀਗਾ। ਇਹਦੇ ਪੁਰਾਣੀਆਂ ਰਬੜਾਂ ਪਾ ਕੇ ਚੱਲਦਾ ਕਰਿਆ ਕਹਿੰਦੇ। ਕੱਲ ਨੂੰ ਇਹਦੇ ਲਿਆ ਕੇ ਆਪਾਂ ਨਵੀਆਂ ਰਬੜਾਂ ਪਾਉਣੀਆਂ ਨੇਗੀਆਂ।
ਚੜਾ।
ਮੈਂ ਨਹੀਂ ਚੜਾਉਂਦਾ ਹੈਗਾ,
ਚੜਾ।
ਆਪ ਚੜੋ ਤੁਸੀਂ, ਚੜਨਾ ਸਿੱਖੋ।
ਚੜਾ।
ਆਹ ਦੇਖ ਚੜ ਗਿਆ, ਉਹ ਦੇਖ ਚੜ ਗਿਆ, ਚੜ ਜਾ, ਚੜ ਜਾ, ਚੜ ਜਾ, ਚੱਲ ਉੱਪਰ ਪਾ ਹੱਥ, ਉੱਪਰ।
ਉੱਪਰ ਕਿੱਥੇ ਪਾਵਾਂ?
ਉੱਪਰਲਾ ਟਾਹਣੀਆਂ ਨੂੰ।
ਇਹ ਵੀ ਮੇਰੇ ਇਹਨਾਂ ਤਾਂ ਮੇਰੇ ਵਾਂਗੂ ਵੀ ਚੜ ਜਾਂਦਾ। ਬਸ ਸੱਟ ਪੱਕਾ ਸੱਟ ਵੱਜੀ।
ਸੱਟ
ਸੱਟ ਵੱਜੀ?
ਬੂਥੇ ਤੇ ਸੱਟ ਲੱਗੀ ਉਰੇ। ਬੂਥਾ। ਹੱਥ ਪਾਉਣ ਨੂੰ ਕਿੱਥੇ ਪਾਉਂਦਾ ਮੈਂ?
ਉੱਤੇ ਟਾਹਣੀਆਂ ਨੂੰ ਹੱਥ ਪਾ ਕੇ ਚੜਦੇ ਹੁੰਦੇ ਨੇ।
ਲੈ ਲੈ ਆ ਸਾਈਡ ਹੋਏ। ਲੈ।
ਚੜਿਆ ਨਹੀਂ ਜਾ ਰਿਹਾ।
ਅੰਨਾ ਨੰਨਾ।
ਜ਼ੋਰ ਲਾ, ਜ਼ੋਰ।
ਆ ਚੱਲ ਇਹ ਲੈ ਚੱਲ।
ਉੱਪਰ ਪਾ ਟਾਹਣੀ ਨੂੰ ਹੱਥ।
ਉੱਪਰ।
ਆ ਮੋਟੀ ਨੂੰ ਪਾ ਲੈ। ਹਾਂ, ਉੱਪਰ ਪਾ ਕੇ ਥੱਲੇ ਕਿਉਂ ਪਾਉਣਾ? ਉੱਪਰ ਉਹ ਉਰਲੇ ਪਾਸੇ ਦੀ।
ਲੈ ਮੈਂ ਦੱਸਦਾ ਝਾੜੂ, ਮੈਂ ਦੱਸਦਾ ਤੈਨੂੰ ਸਮਝ ਆ ਗਿਆ।
ਹਾਂ ਹਾਂ ਹਾਂ, ਚੱਲ ਉਹ ਜਿਹੜੀ ਮੂਹਰੇ ਵਾਲੀ ਆ ਉਹਨੂੰ ਪਾ ਲੈ ਇੱਕ ਹੱਥ।
ਬਸ ਇਹ ਤਾਂ ਗਿਆ ਗਿਆ।
ਉੱਪਰ ਨੂੰ ਪਾ ਉਹਨੂੰ, ਉੱਪਰ ਨੂੰ ਪਾ, ਉੱਪਰ ਨੂੰ, ਐਸੇ ਨੂੰ, ਉਹ ਉਰਲੀ ਨੂੰ, ਉਰਲੀ ਮੋਟੀ ਆ ਜਿਹੜੀ।
ਬਸ ਓਏ। ਇੱਧਰ ਲਿਆ।
ਹਾਂ,
ਚੜ ਹੁਣ।
ਹੱਥ ਫੜਾ ਕੇ ਕਿੱਥੇ ਚੜਾਇਆ, ਆਪੇ ਚੜ ਗਿਆ।
ਆ ਆਪੇ ਚੜ ਗਿਆ। ਲੈ ਹੁਣ ਉੱਤਰ ਕੇ ਦਿਖਾ।
ਚਲ ਉਤਾਰ ਕੀ ਕਰਨਾ ਕਹਿੰਦੇ ਨੇ।
ਹੁਣ ਕੀ ਕਰੇਗਾ ਤੂੰ? ਦੀ ਤਾਂ ਉੱਤੇ ਉੱਤੇ ਨੂੰ ਤੇ
ਤੂਤੀਆਂ ਉੱਚੀਆਂ ਜ਼ਿਆਦੇ ਨੇ, ਹੁਣ ਨੀਵੀਆਂ ਨੀਵੀਆਂ ਤਾਂ ਖਾ ਗਏ ਕੱਲ ਤੁਸੀਂ ਸਾਰੀਆਂ।
ਆਏ ਡੰਡਾ ਵੀ ਮੇਰੇ ਲਵੇ ਐ,
ਮਾੜੀ ਮੋਟੀਆਂ ਤਾਂ ਬਚੀਆਂ ਹੋਈਆਂ ਨੇ।
ਹੈਂ?
ਮਾੜੀ ਮੋਟੀਆਂ ਬਚੀਆਂ ਹੋਈਆਂ।
ਡੰਡਾ ਵੀ ਮੇਰੇ ਲਵੇ ਐ।